ਅਬੋਹਰ ਦੇ ਕੱਪੜਾ ਵਪਾਰੀ ਸੰਜੇ ਵਰਮਾ ਦੇ ਕਤਲ ਮਾਮਲੇ ਦੇ ਵਿੱਚ ਕੱਲ ਪੁਲਿਸ ਦੇ ਵੱਲੋਂ ਅਬੋਹਰ ਦੇ ਵਿੱਚ ਦੋ ਮੁਲਜ਼ਮਾਂ ਦਾ ਐਨਕਾਊਂਟਰ ਕੀਤਾ ਗਿਆ। ਇਸ ਐਨਕਾਊਂਟਰ ਨੂੰ ਲੈ ਕੇ ਇਸ ਵੇਲੇ ਬੜੇ ਸਵਾਲ ਖੜੇ ਹੋ ਰਹੇ ਨੇ। ਸੋਸ਼ਲ ਮੀਡੀਆ ਦੇ ਉੱਪਰ ਕਈ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ। ਕੋਈ ਕਹਿ ਰਿਹਾ ਕਿ ਇਹ ਐਨਕਾਊਂਟਰ ਅਸਲੀ ਹੈ, ਕੋਈ ਕਹਿ ਰਿਹਾ ਕਿ ਇਹ ਐਨਕਾਊਂਟਰ ਨਕਲੀ ਹੈਗਾ। ਇਹ ਸਵਾਲ ਕਿਉਂ ਉੱਠਣੇ ਸ਼ੁਰੂ ਹੋਏ? ਕਿਉਂਕਿ ਜਿਹੜੇ ਲੋਕਾਂ ਨੇ ਕਤਲ ਕੀਤਾ ਸੀਗਾ, ਜਿਹੜੇ ਸ਼ੂਟਰ ਸੀਗੇ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀਗੀਆਂ, ਉਹ ਲੋਕ ਅਜੇ ਵੀ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ, ਉਹ ਅਜੇ ਤੱਕ ਫਰਾਰ ਨੇ। ਜਿਹੜੇ ਲੋਕਾਂ ਦਾ ਐਨਕਾਊਂਟਰ ਕੀਤਾ ਗਿਆ, ਇਹ ਉਹ ਲੋਕ ਨੇ ਦੋ ਜਿਹੜੇ ਸਵਿਫਟ ਦੇ ਵਿੱਚ ਆਏ ਸੀਗੇ ਔਰ ਸ਼ੂਟਰਾਂ ਨੂੰ ਜਿਨ੍ਹਾਂ ਨੇ ਕਹਿ ਲਓ ਕਿ ਇੱਕ ਲਿਫਟ ਦਿੱਤੀ ਸੀਗੀ, ਤਾਂ ਉਹ ਲੋਕ ਹੈਗੇ ਨੇ। ਤਾਂ ਇਹ ਐਨਕਾਊਂਟਰ ਦੀ ਕਹਾਣੀ ਦੇ ਉੱਪਰ ਵੀ ਸਵਾਲ ਖੜੇ ਹੋ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਹ ਕਹਾਣੀ ਜਿਹੜੀ ਹੈ ਉਹ ਸੁਣਾਈ ਜਾ ਰਹੀ ਹੈ। ਆਖਿਰਕਾਰ ਕਿਵੇਂ ਐਨਕਾਊਂਟਰ ਹੋਇਆ, ਉਹ ਜਿਹੜੇ ਸ਼ੂਟਰ ਨੇ ਉਹ ਕਿੱਥੇ ਨੇ, ਕਿਉਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਏ, ਔਰ ਜਿਹੜੇ ਲੋਕ ਕੱਲ ਗੋਲੀਆਂ ਚਲਾ ਰਹੇ ਸੀਗੇ ਜਦੋਂ ਇਹ ਐਨਕਾਊਂਟਰ ਹੋਇਆ, ਤਾਂ ਉਹ ਵੀ ਪੁਲਿਸ ਦੀ ਗ੍ਰਿਫਤ ਚੋਂ ਕਿਵੇਂ ਫਰਾਰ ਹੋ ਗਏ? ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਸਾਬਕਾ ਪੁਲਿਸ ਮੁਲਾਜ਼ਮ ਭੁਪਿੰਦਰ ਸਿੰਘ ਗੋਤਰਾ ਜੀ ਮੌਜੂਦ ਹੈਗੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਸਾਰੀ ਕਹਾਣੀ। ਗੋਤਰਾ ਸਾਹਿਬ, ਜਿਹੜਾ ਕੱਲ ਇਹ ਐਨਕਾਊਂਟਰ ਹੋਇਆ, ਇਹਨੂੰ ਲੈ ਕੇ ਸੋਸ਼ਲ ਮੀਡੀਆ ਤੇ ਬੜੇ ਸਾਰੇ ਸਵਾਲ ਖੜੇ ਹੋ ਰਹੇ ਨੇ। ਲੋਕ ਕਹਿ ਰਹੇ ਨੇ ਕਿ ਉਹੀ ਪੁਰਾਣੀ ਕਹਾਣੀ, ਜਾਂ ਜਿਹੜੇ ਸ਼ੂਟਰ ਸੀਗੇ ਜਿਨ੍ਹਾਂ ਗੋਲੀਆਂ ਚਲਾਈਆਂ, ਉਹ ਪੁਲਿਸ ਦੀ ਗ੍ਰਿਫਤ 'ਚ ਆਏ ਨਹੀਂ, ਉਹ ਫਰਾਰ ਹੋ ਗਏ, ਇਹ ਲੋਕ ਮਾਰੇ ਗਏ। ਤੁਸੀਂ ਇਹ ਐਨਕਾਊਂਟਰ ਨੂੰ ਕਿਵੇਂ ਵੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੇ ਇਸ ਐਨਕਾਊਂਟਰ ਨੂੰ ਦੇਖ ਕੇ, ਮੈਂ ਕੱਲ੍ਹ ਦਾ ਦੇਖ ਰਿਹਾ ਸੋਸ਼ਲ ਮੀਡੀਆ ਤੇ, ਉਹ ਪੁਰਾਣੀ ਕਹਾਣੀ ਉਹੀ ਜੀ, ਬੰਦੇ ਫੜ ਲਏ ਜੀ, ਅਸਲਾ ਰਿਕਵਰੀ ਕਰਨ ਗਏ ਜੀ, ਰਿਕਵਰੀ ਕਰਨ ਤੋਂ ਬਾਅਦ ਜੀ ਉੱਥੇ ਫਾਇਰਿੰਗ ਹੋ ਗਈ ਜੀ, ਉੱਥੇ ਬੰਦੇ ਆ ਗਏ ਜੀ। ਮੈਂ ਪੁੱਛਣਾ ਚਾਹੁੰਦਾ, ਸਾਰੇ ਜਿੰਨੇ ਵੀ ਸਾਡੇ ਪੁਲਿਸ ਅਫਸਰ ਸੁਣਦੇ ਹੋਣ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਵੀ ਅਸਲਾ ਤੁਸੀਂ ਰਿਕਵਰੀ ਕਰਨ ਜਾਂਦੇ ਹੋ, ਉਦੋਂ ਹੀ ਐਨਕਾਊਂਟਰ ਤੁਹਾਡਾ ਹੁੰਦਾ, ਜਾਂ ਕਿਸੇ ਦੇ ਗਿੱਟੇ 'ਚ ਗੋਲੀ ਲੱਗ ਜਾਂਦੀ ਹੈ? ਤੇ ਆ ਕੱਲ੍ਹ ਜਿਹੜੀ ਆ ਨਵੀਂ ਖਬਰ ਸੁਣੀ ਹੈ ਜੀ, ਐਨਕਾਊਂਟਰ ਹੋ ਗਿਆ ਜੀ, ਬੰਦੇ ਮਾਰਤੇ ਤੋਂ। ਮੈਂ ਪੁੱਛਣਾ ਚਾਹੁੰਦਾ, ਜਦੋਂ ਐਨਕਾਊਂਟਰ ਕਰਨ ਵਾਸਤੇ ਗਏ, ਕੀ ਉਹ ਡੀਆਈਜੀ ਸਾਹਿਬ ਇਕੱਲੇ ਹੀ ਗਏ ਸੀ? ਉਹਨਾਂ ਦੇ ਨਾਲ ਬੰਦਾ ਕੋਈ ਨਹੀਂ ਸੀ? ਜਦੋਂ ਦੱਸਦੇ ਆ ਕਿ ਦੋ ਬੰਦੇ ਆਏ ਜੀ, ਸ਼ੂਟਰ ਆਏ ਜੀ, ਅਸੀਂ ਫਾਇਰਿੰਗ ਕਰਤੀ ਜੀ, ਉਹ 'ਚ ਇਹ ਮਾਰੇ ਗਏ, ਉਹ ਦੋਵੇਂ ਭੱਜ ਗਏ। ਇੱਥੋਂ ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ, ਪਹਿਲੀ ਗੱਲ ਤੇ ਇਹ ਮੈਨੂੰ ਦੱਸਿਆ ਜਾਵੇ ਵੀ ਜਿਹੜੇ ਉਹ ਸ਼ੂਟਰ ਆਏ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹੋ ਸ਼ੂਟਰ ਨੇ? ਚਲੋ ਜੇ ਤੁਹਾਨੂੰ ਪਤਾ ਲੱਗਿਆ, ਤੁਸੀਂ ਭੱਜਣ ਕਿੱਦਾਂ ਦਿੱਤੇ ਉਹਨਾਂ ਨੂੰ, ਸ਼ੂਟਰਾਂ ਨੂੰ? ਕਿਉਂਕਿ ਜਦੋਂ ਸ਼ੂਟਰ ਜਿੱਥੇ ਤੁਸੀਂ ਮੁਕਾਬਲਾ ਕਰਨ ਗਏ ਹੋ, ਤੁਸੀਂ ਇਕੱਲੀ ਫੋਰਸ ਨਾਲ, ਕੋਈ ਫੋਰਸ ਤੁਹਾਡੇ ਨਾਲ, ਜੇ ਪੁਲਿਸ ਚਾਹਵੇ ਤੇ ਮੈਂ ਕਹਿੰਦਾ ਵੀ ਪਰਿੰਦਾ ਪਰ ਨਹੀਂ ਮਾਰ ਸਕਦਾ। ਗਲੀ ਦੇ ਵਿੱਚੋਂ, ਪੰਜਾਬੀ 'ਚ ਕਹਿੰਦੇ, ਕੁੱਤਾ ਨਹੀਂ ਲੰਘ ਸਕਦਾ ਜੇ ਪੁਲਿਸ ਚਾਹਵੇ। ਤੇ ਤੁਸੀਂ ਕਹਿੰਦੇ ਹੋ ਬੰਦੇ ਭੱਜ ਗਏ। ਮੈਨੂੰ ਇਹ ਕਹਾਣੀ ਦੀ ਸਮਝ ਨਹੀਂ ਆਈ ਵੀ ਇਹ ਕਹਾਣੀ ਡਰਾਮਾ ਕਿਉਂ ਇਹੋ ਜਿਹਾ ਪੁਲਿਸ ਬਣਾਉਂਦੀ ਪਈ ਹੈ। ਫੜਨ ਵਾਲੇ ਬੰਦੇ, ਜਾਂ ਤਾਂ ਫਿਰ ਇਹ ਗੱਲ ਹੋ ਗਈ ਹੈ ਵੀ ਸੈਂਟਰ ਸਰਕਾਰ ਦਾ ਜ਼ੋਰ ਇਹਨਾਂ ਦੇ ਚੜ੍ਹਿਆ, ਕਿਉਂਕਿ ਆਫਟਰ ਆਲ ਵਪਾਰੀ ਉਹ ਸੀ, ਚੰਗਾ ਵਪਾਰੀ ਸੀ, ਸੈਂਟਰ ਦਾ ਜ਼ੋਰ ਚੜ੍ਹਿਆ ਵੀ ਬੰਦੇ ਚਾਹੀਦੇ ਨੇ, ਤੇ ਜਾਂ ਤਾਂ ਫਿਰ ਇਹ ਐਨਕਾਊਂਟਰ ਹੋ ਗਿਆ। ਕਿਉਂਕਿ ਬੰਦੇ ਜਦੋਂ ਅਸੀਂ ਕਹਿੰਦੇ ਵੀ ਬੰਦੇ ਜੈਨੂਅਨ ਜਿਹੜੇ, ਤੁਸੀਂ ਆਪ ਹੀ ਕਹੀ ਜਾਂਦੇ ਵਾ, ਪੁਲਿਸ ਆਪ ਹੀ ਕਹੀ ਜਾਂਦੇ ਵੀ ਅਸੀਂ ਬੰਦੇ ਜਿਹੜੇ ਨੇ ਉਹ ਭੱਜ ਗਏ ਜੀ।
ਤੇ ਫਿਰ ਇਹਦਾ ਮਤਲਬ ਇਹ ਉਹਨਾਂ ਦਾ ਕਿਉਂ ਨਹੀਂ, ਉਹ ਕਿਉਂ ਨਹੀਂ ਬੰਦੇ ਫੜੇ ਜਾਂਦੇ? ਦੂਜਿਆਂ ਦਾ ਐਨਕਾਊਂਟਰ ਦਾ ਕੀ ਮਤਲਬ ਹੋਇਆ ਇਹਦਾ?
ਆਖਿਰਕਾਰ ਜਦੋਂ ਇਹ ਪੁਲਿਸ ਉਹਨਾਂ ਨੂੰ ਲੈ ਕੇ ਗਈ, ਪੁਲਿਸ ਕਹਿੰਦੀ ਹੈ ਕਿ ਉੱਥੇ ਸਾਹਮਣੇ ਤੋਂ ਉਹਨਾਂ ਦੇ ਕੁਝ ਸਾਥੀ ਆਏ, ਉਹਨਾਂ ਨੇ ਫਾਇਰਿੰਗ ਕਰਤੀ, ਜਵਾਬੀ ਕਾਰਵਾਈ ਦੇ ਵਿੱਚ ਸਾਡਾ ਵੀ ਇੱਕ ਮੁਲਾਜ਼ਮ ਦੇ ਗੋਲੀ ਲੱਗੀ ਜਿਹਨੂੰ ਦਾਖਲ ਕਰਾਇਆ ਗਿਆ, ਔਰ ਇਹ ਦੋਵਾਂ ਜਾਣਿਆਂ ਦੇ ਗੋਲੀ ਵੱਜ ਗਈ ਜਿਹੜੇ ਪੁਲਿਸ ਲੈ ਕੇ ਗਈ ਸੀਗੀ ਜਿਨ੍ਹਾਂ ਨੂੰ, ਜਿਹੜੇ ਗੋਲੀਆਂ ਚਲਾਈਆਂ ਜਿਨ੍ਹਾਂ ਨੇ, ਉਹ ਕਿਵੇਂ ਫਰਾਰ ਹੋ ਗਏ ਪੁਲਿਸ ਦੀ ਗ੍ਰਿਫਤ ਚੋਂ?
ਜਦੋਂ ਇਹ ਬੰਦੇ ਲੈਣ ਗਏ ਰਿਕਵਰੀ ਵਾਸਤੇ ਤੇ ਇਹਨਾਂ ਦੇ ਗੋਲੀਆਂ ਲੱਗ ਗਈਆਂ, ਤੇ ਉਹ ਬੰਦੇ ਜਦੋਂ ਉਹ ਬੰਦੇ ਅੱਗੋਂ ਪਏ ਨੇ, ਉਹਨਾਂ 'ਚ ਕਿਸੇ ਦਾ ਵੀ ਜ਼ਖਮ ਨਹੀਂ ਹੋਇਆ, ਕੋਈ ਵੀ ਨਹੀਂ ਹੋਇਆ, ਸਿਰਫ ਇਹੋ ਬੰਦੇ ਦੋ ਜ਼ਖਮੀ ਹੋਏ ਨੇ। ਇਹਦਾ ਮਤਲਬ ਉਹ ਨਾਲ ਤੁਹਾਡੀ ਸ਼ਹਿ ਦੇ ਨਾਲ ਆਏ ਵੀ ਤੁਸੀਂ ਭੱਜ ਜਾਓ, ਅਸੀਂ ਇਹਨਾਂ ਨੂੰ ਮਾਰਨੇ, ਇਹੋ ਕਹਾਂਗੇ ਇਹਨੂੰ ਆਪਾਂ ਗੱਲ ਨੂੰ। ਪਰ ਇਹ ਗੱਲ ਬਿਲਕੁਲ ਮੈਂ ਇਸ ਨੂੰ ਬਿਲਕੁਲ ਮਨ ਘੜਤ ਕਹਾਣੀ ਕਵਾਂਗਾ, ਕਿਉਂਕਿ ਜੋ ਇਹ ਕਹਾਣੀਆਂ ਪਿੱਛੇ ਸੁਣੀਆਂ ਉਹੀ ਹੁਣ ਨੇ। ਸਰਕਾਰ ਦਾ ਜ਼ੋਰ ਪਿਆ ਹੋਣਾ ਸੈਂਟਰ ਦਾ, ਕਿਉਂਕਿ ਕੱਲ੍ਹ ਮੈਂ ਇੰਟਰਵਿਊ 'ਚ ਇਹੋ ਗੱਲ ਕਿਹਾ ਸੀ ਵੀ ਪੁਲਿਸ ਸਾਡੀ ਨੂੰ ਇੰਡੀਪੈਂਡੈਂਟ ਕੰਮ ਕਰਨ ਦਿਓ, ਪਰ ਇੰਨਾ ਵੀ ਇੰਡੀਪੈਂਡੈਂਟ ਨਾ ਹੋਵੇ ਕਿ ਲੋਕਾਂ ਨੂੰ ਘਰੋਂ ਫੜ ਫੜ ਕੇ ਮਾਰਨੇ ਸ਼ੁਰੂ ਕਰ ਦਿਓ। ਇੱਥੋਂ ਤੇ ਸਾਫ਼ ਜ਼ਾਹਰ ਹੁੰਦਾ ਵੀ ਬੰਦੇ ਫੜੇ ਗਏ। ਉਹਦੀ ਹੁਣ ਉਹਦੀ ਘਰ ਵਾਲੀ ਦੀ ਇੰਟਰਵਿਊ ਚੱਲਣ ਡਈ ਉਹਨਾਂ ਦੇ ਘਰਦਿਆਂ ਦੀ ਵੀ ਇਹ ਜੀ ਘਰੋਂ ਫੜ ਕੇ ਲਗਾਏ ਨੇ ਹਾਂ, ਉਹ ਇੰਟਰਵਿਊ ਚੱਲਦੀ ਵੀ ਘਰੋਂ ਫੜ ਕੇ, ਜੇ ਘਰੋਂ ਫੜ ਕੇ ਲਿਜਾ ਕੇ ਯਾਰ ਮਾਰੋ ਤੇ ਨਾ, ਉਹਨਾਂ ਕੋਲ ਪੁੱਛ ਗਿੱਛ ਤੇ ਕਰ ਲਓ।
ਜਿਨ੍ਹਾਂ ਨੂੰ ਕੱਲ੍ਹ ਫੜਿਆ ਸੀ।
ਗੱਡੀ ਉਹਨਾਂ ਦੀ ਕਹਿੰਦੇ ਗੱਡੀ ਲਗਾਏ ਸੀ, ਗੱਡੀ ਦੇਣ ਵਾਲੇ ਉਹ ਬੰਦੇ ਸੀ, ਤੇ ਐਨਕਾਊਂਟਰ ਦੇ ਵਿੱਚ ਉਹ ਬੰਦੇ ਅਸਲਾ ਲੈਣਗੇ। ਜਦੋਂ ਵੀ ਐਨਕਾਊਂਟਰ ਹੁੰਦਾ ਇਹੋ ਹੁੰਦਾ ਰਿਕਵਰੀ ਵੇਲੇ ਵੀ ਰਿਕਵਰੀ ਕਰਨ ਗਏ ਆ ਤੇ ਉੱਥੇ ਇਹ ਹੋ ਗਿਆ। ਇਹ ਤੇ ਇਹੋ ਗੱਲ ਚੱਲੀ ਜਾਂਦੀ ਬਾਰ-ਬਾਰ। ਉਹ ਪਿੱਛੇ ਜੇ ਕੰਮ ਕਰਨ ਵਾਲੇ ਬੰਦਿਆਂ ਦੀ ਉਹ ਥੋੜ੍ਹੇ ਦਿਨ ਪਹਿਲਾਂ ਇੱਕ ਚੱਲੀ ਜਾਂਦੀ ਵੀ ADGP ਕਹਿੰਦਾ ਜੀ ਇੰਦਰਜੀਤ ਨੂੰ ਕਹਿੰਦਾ 4 ਰੈਂਕ ਦੇ ਦਿੱਤੇ। ਮੈਂ ਉਹ ADGP ਨੂੰ ਪੁੱਛਣਾ, ਉਦੋਂ ਸੁੱਤਾ ਸੀ ਤੂੰ? ਉਦੋਂ ਕਿੱਥੇ ਸੀ? ਇੰਦਰਜੀਤ ਨੂੰ ਜੇ 4 ਰੈਂਕ ਦਿੱਤੇ ਨੇ, ਉਹਨੇ ਕੋਈ ਕੰਮ ਕੀਤਾ ਦਿੱਤੇ ਨੇ, ਉਦੋਂ ਕਿੱਥੇ ਸੀ? ਜਦੋਂ ਉਹਨੂੰ ਰਾਸ਼ਟਰਪਤੀ ਮੈਡਲ ਮਿਲਿਆ ਉਦੋਂ ਕਿੱਥੇ ਸੀ? ਉਦੋਂ ਕਿਉਂ ਨਹੀਂ ਰੋਕਿਆ ਗਿਆ? ਕੰਮ ਕਰਨ ਦਾ ਕੋਈ ਤਰੀਕਾ ਜੀ, ਅੱਜ ਫੜਿਆ ਗਿਆ ਠੀਕ ਹੈ, ਕੰਮ ਕਰਦੇ ਤੇ ਉਹਦੇ ਕੋਲ ਹੋ ਗਿਆ, ਉਹਨੇ ਗਲਤ ਕੰਮ ਕੀਤਾ, ਉਹਨੂੰ ਫੜਿਆ ਗਿਆ, ਉਹ ਇੱਕ ਅਲੱਗ ਮੈਟਰ ਹੋ ਗਿਆ, ਠੀਕ ਹੈ ਨਾ। ਹੁਣ ਇੱਥੇ ਆਨੇ ਆਪਾਂ ਕਿ ਜੇ ਕੰਮ ਕਰਦੇ ਹੋ ਕੰਮ ਸਹੀ ਕਰ ਲਓ, ਬੰਦੇ ਫੜੋ। ਅਸੀਂ ਕਦੋਂ ਕਹਿੰਦੇ ਥੋੜ੍ਹੀ ਆ, ਜੇ ਅਸੀਂ ਨਾਲ ਆ ਪੁਲਿਸ ਦੇ, ਅਸੀਂ ਸਪੋਰਟ ਤੇ ਆ। ਜੇ ਤੁਹਾਨੂੰ ਕੋਈ ਨਹੀਂ ਸਮਝ ਲੱਗਦੀ ਸਾਨੂੰ ਵੀ ਪੁੱਛ ਲਓ, ਅਸੀਂ ਵਿਹਲੇ ਹਾਂ, ਸਾਨੂੰ ਕਿਹੜਾ ਕੰਮ ਹੈ ਕੋਈ, ਸਾਨੂੰ ਵੀ ਪੁੱਛ ਲਓ, ਸਾਨੂੰ ਦੱਸ ਦਿਓ ਵੀ ਆਹ ਕੰਮ ਕਰਨਾ। ਪੁਲਿਸ ਫੜਨ ਤੇ ਆ ਜੇ ਬੰਦੇ, ਬੰਦੇ 24 ਘੰਟਿਆਂ ਦੇ ਵਿੱਚ ਫੜੇ ਜਾਂਦੇ ਨੇ। ਜਦੋਂ ਇਹਨਾਂ ਨੂੰ ਇਹ ਸਾਰਾ ਕੁਝ ਪਤਾ ਵੀ ਇਹ ਫਲਾਣੇ ਬੰਦੇ, ਇਹਦਾ ਮਤਲਬ ਇਹਨਾਂ ਨੂੰ ਇਹ ਵੀ ਪਤਾ ਉਹ ਕਿੱਥੇ ਦੇ ਰਹਿਣ ਵਾਲੇ, ਕੀ ਐਡਰੈਸ ਪਤਾ, ਸਾਰਾ ਕੁਝ ਪਤਾ ਇਹਨਾਂ ਨੂੰ।
ਇਹ ਪਤਾ ਹੁੰਦਾ ਪੁਲਿਸ ਨੂੰ ਸਾਰਾ?
ਜੇ ਬਿਲਕੁਲ, ਜਦੋਂ ਕਹਿੰਦੇ ਨੇ ਵੀ ਇਹ ਬੰਦੇ ਜਿਹੜੇ ਦੋ ਆਏ ਸੀ ਉੱਥੇ, ਇਹਦਾ ਮਤਲਬ ਉਹਨੂੰ ਪਤਾ ਸੀ ਵੀ ਇਹ ਬੰਦੇ ਦੋ ਆਏ, ਇਹਦਾ ਮਤਲਬ ਉਹਨੂੰ ਇਹ ਵੀ ਪਤਾ ਹੈਗਾ ਕੌਣ ਬੰਦੇ ਨੇ, ਸਾਰੇ ਪਤਾ ਹੋਊਗਾ ਨਾ, ਤਾਂ ਹੀ ਹੈ ਨਾ। ਮੈਂ ਇਹਨਾਂ ਗੱਲਾਂ ਕਰਕੇ ਇਹ ਗੱਲ ਬਾਰ-ਬਾਰ ਕਰਦਾ ਹੁੰਦਾ ਕਿ ਜਿਹੜਾ ਜੈਨੂਅਨ ਕੰਮ ਹੋਵੇ ਤੇ ਉਹਦਾ ਗੱਲ ਵੀ ਹੈ, ਉਹਦੇ ਤੁਸੀਂ ਮੈਡਲ ਦੇ ਉਹ ਤੁਸੀਂ ਉੱਥੇ ਐਨਕਾਊਂਟਰ ਕੀਤਾ ਪਟਿਆਲੇ ਵਾਲਾ 7 ਲੱਖ ਰੁਪਏ ਵਾਲਾ, ਇਹ ਮੇਰੇ ਹਿਸਾਬ ਨਾਲ ਇੱਥੇ ਤਾਂ ਫਿਰ ਇਹਨਾਂ ਨੂੰ ਰਾਸ਼ਟਰਪਤੀ ਮੈਡਲ ਮਿਲਣਾ ਚਾਹੀਦਾ ਇਹਨਾਂ ਨੂੰ, ਕਿਉਂਕਿ ਐਡਾ ਵੱਡਾ ਵਪਾਰੀ ਹੈ, ਰਾਸ਼ਟਰਪਤੀ ਮੈਡਲ ਮਿਲਣਾ ਚਾਹੀਦਾ ਇਹਨਾਂ ਨੂੰ, ਐਡਾ ਵੱਡਾ ਵਪਾਰੀ ਮਾਰਿਆ। ਮੈਂ ਤੇ ਇਹ ਗੱਲ
ਸਵਾਲ ਇਹ ਕਰਦੇ ਨੇ ਕਿ ਜਿਹੜੇ ਸ਼ੂਟਰਾਂ ਨੇ ਵਪਾਰੀ ਤੇ ਗੋਲੀਆਂ ਚਲਾਈਆਂ, 5 ਜਾਣੇ ਟੋਟਲ ਆਏ, ਜਿਹੜੇ 2 ਸਵਿਫਟ ਤੇ ਸੀਗੇ, 3 ਜਾਣੇ ਜਿਹੜੇ ਉਹ ਮੋਟਰਸਾਈਕਲ ਤੇ ਆਏ ਸੀਗੇ ਜਿਨ੍ਹਾਂ ਗੋਲੀਆਂ ਚਲਾਈਆਂ, ਉਸ ਤੋਂ ਬਾਅਦ ਇਹਨਾਂ ਸਵਿਫਟ ਵਾਲਿਆਂ ਨੇ ਮਦਦ ਕੀਤੀ, ਜਿਨ੍ਹਾਂ ਗੋਲੀਆਂ ਚਲਾਈਆਂ ਉਹ ਅਜੇ ਤੱਕ ਪੁਲਿਸ ਤੋਂ ਫਰਾਰ ਨੇ।
ਮੈਂ ਉਹੀ ਤਾਂ ਗੱਲ ਕਰਦਾ, ਉਹ ਕਹਿੰਦੇ ਨੇ ਵੀ ਇਹ ਸਵਿਫਟ ਵਾਲੇ ਉਹਨਾਂ ਦੀ ਹੈਲਪ ਕਰ, ਗੱਡੀ ਉਹਨਾਂ ਕੋਲ ਲੈਣ ਵਾਲੇ, ਇਹ ਉਹ ਫੜੇ ਗਏ ਨੇ। ਤੇ ਉਹ ਮੈਂ ਤੇ ਅੱਗੇ ਕਹਿੰਦਾ, ਉਹ ਕਹਿੰਦੇ ਨੇ ਵੀ ਦੋ ਬੰਦੇ ਆਏ ਜੀ ਉਹ ਭੱਜ ਗਏ।
ਉਹਨਾਂ ਦੇ ਸਾਡੇ ਮੁਕਾਬਲਾ ਫਾਇਰਿੰਗ ਹੋਈ ਤੇ ਉਹ ਭੱਜ ਕੇ ਛੱਡ ਗਏ। ਤੇ ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਕਿ ਪੁਲਿਸ ਇਹਨਾਂ ਨੂੰ ਨਾਲ ਲੈ ਕੇ ਆ ਰਹੀ ਹੈ, ਇੱਥੇ ਆ ਰਹੀ ਹੈ, ਅਸੀਂ ਇੱਥੋਂ ਜਾਣਾ ਹੈ। ਇਹ ਪੁਲਿਸ ਦੀ ਬਣੀ ਬਣਾਈ, ਜਿੱਦਾਂ ਪੰਜਾਬੀ 'ਚ ਕਹਦੇ ਵੀ ਘੜੀ ਘੜਾਈ ਕਹਾਣੀ ਹੈ ਸਾਰੀ, ਪਿਛਲੀ ਸਾਰੀ ਕਹਾਣੀ ਉਹੀ ਕਹਾਣੀ, ਉਹੀ ਸਾਰਾ ਕੁਝ। ਆ ਫੜੇ ਜੀ, ਉੱਥੇ ਰਿਕਵਰੀ ਕਰਨ ਗਏ ਜੀ, ਉੱਥੇ ਉਹਨਾਂ ਨੇ ਰਿਕਵਰੀ ਕਰਕੇ ਤੇ ਤੁਹਾਡਾ ਫੜ ਲਿਆ। ਹੁਣ ਪਹਿਲੀ ਗੱਲ ਤੇ ਇਹ, ਜਦੋਂ ਰਿਕਵਰੀ ਕਰਨ ਗਏ ਤੁਸੀਂ ਉਹਨਾਂ ਨੂੰ ਖੁੱਲੇ ਛੱਡ ਦਿੱਤੇ ਮੁੜ ਕੇ। ਅੱਜ ਤੁਸੀਂ ਖੁੱਲੇ ਕਿੱਦਾਂ ਛੱਡਦਾ, ਮਤਲਬ ਤੁਸੀਂ ਖੁੱਲੇ ਛੱਡ ਦਿੱਤੇ ਉਹਨਾਂ ਨੂੰ ਵੀ ਤੁਸੀਂ ਫੜੋ ਤੇ ਮੁੜ ਕੇ ਤੁਹਾਡੇ ਨਾਲ ਮੁਕਾਬਲਾ ਹੋਏਗਾ। ਕੀ ਉਹ ਐਡੇ ਨਿਆਣੇ ਨੇ ਵੀ ਤੁਸੀਂ ਖੁੱਲੇ ਛੱਡ ਦੋਗੇ? ਐਡਾ ਵੱਡਾ ਉਹਨਾਂ ਨੇ ਕੰਮ ਕੀਤਾ ਹੋਵੇ, ਐਡਾ ਐਡਾ ਵੱਡਾ ਵਪਾਰੀ ਮਾਰਤਾ ਹੋਵੇ ਤੇ ਤੁਸੀਂ ਉਹਨਾਂ ਨੂੰ ਖੁੱਲੇ ਛੱਡਿਓ, ਜਾਓ ਅਸਲਾ ਕੱਢੋ ਤੇ ਮੁੜ ਕੇ ਉਹ ਅਸਲਾ ਤੁਹਾਡੇ ਤੇ ਚਲਾਉਣ ਤੇ ਫਿਰ ਇਹ ਕੰਮ ਹੋ ਜਾਏ।
ਉਹਨਾਂ ਦੇ ਸਾਥੀ ਆ ਕੇ ਪੁਲਿਸ ਦੇ ਉੱਪਰ ਫਾਇਰਿੰਗ ਕਰਨ, ਉਹਦੇ 'ਚ ਇਹ ਮਰ ਜਾਣ ਤੇ ਉਹ ਭੱਜ ਗਏ।
ਹਾਂ, ਤੇ ਇਹ ਇਹਨਾਂ ਨੇ ਕੁਝ ਵੀ ਨਾ ਕੀਤਾ ਹੋਵੇ, ਉਹ ਭੱਜ ਗਏ, ਉਹਨਾਂ ਤੇ ਕਿਤੇ ਵੀ ਗੋਲੀ ਨਹੀਂ ਲੱਗੀ। ਲਾਗੇ ਆ ਕੇ ਭੱਜੇ ਹੁਣ ਤੇ ਉਹਨਾਂ ਤੇ ਕੋਈ ਵੀ ਗੋਲੀ ਨਹੀਂ ਲੱਗੀ। ਕਿੰਨਾ ਸ਼ਰੇਆਮ ਹੀ ਮੈਂ ਕਹਿੰਦਾ ਧੱਕਾ ਹੋਣ ਲੱਗ ਪਿਆ।
ਆਮ ਤੌਰ ਤੇ ਕਹਿੰਦੇ ਨੇ ਕਿ ਪੁਲਿਸ ਦੇ ਵੱਲ ਕੋਈ ਉਂਗਲ ਵੀ ਕਰਦੇ ਤੇ ਪਤਾਲ ਚੋਂ ਕੱਢ ਲਿਆਉਂਦੀ ਆ ਪੁਲਿਸ ਜਾ ਕੇ।
ਕੱਢ ਲੈਂਦੀ ਪੁਲਿਸ ਬਿਲਕੁਲ।
ਇਹਨਾਂ ਨੇ ਫਾਇਰਿੰਗ ਕੀਤੀ ਤਾਂ ਇਹ ਬੰਦੇ ਅਜੇ ਤੱਕ ਪਤਾ ਵੀ ਨਹੀਂ ਲੱਗਾ।
ਅਜੇ ਤੱਕ ਨਹੀਂ। ਪਹਿਲਾਂ ਬੰਦਾ ਮਾਰਤਾ, ਉਹ ਐਡਾ ਤਕੜਾ ਵਪਾਰੀ ਮਾਰਤਾ, ਮੁੜ ਕੇ ਪੁਲਿਸ ਤੇ ਫਾਇਰਿੰਗ ਕਰਤੀ, ਅਜੇ ਤੱਕ ਫੜੇ ਨਹੀਂ ਗਏ। ਇੱਥੋਂ ਕੀ ਸਾਫ਼ ਜ਼ਾਹਰ ਹੁੰਦਾ ਸਾਨੂੰ? ਇੱਥੋਂ ਸ਼ਰੇਆਮ ਪਤਾ ਲੱਗਦਾ ਪਿਆ ਵੀ ਇਹ ਡਰਾਮਾ ਸਾਰਾ ਹੋਣ ਡਿਆ ਪੁਲਿਸ ਕਰਦੀ ਵੀ, ਕਿਉਂਕਿ ਜੇ ਆਪਾਂ ਕਹ ਦਈਏ ਸਰਕਾਰ ਦਾ ਪ੍ਰੈਸ਼ਰ ਹੋਊ ਜਾਂ ਸੈਂਟਰ ਸਰਕਾਰ ਦਾ ਪ੍ਰੈਸ਼ਰ ਹੋਊ ਜਾਂ ਇਹਨਾਂ ਦਾ, ਮੈਂ ਤਾਂ ਦੋ ਹੀ ਗੱਲਾਂ ਕਹਿਣਾ, ਹੋਰ ਤੀਜਾ ਤਾਂ ਕੋਈ ਕੰਮ ਹੋ ਨਹੀਂ ਸਕਦਾ।
ਬੜੇ ਸਾਰੇ ਲੋਕ ਇਹ ਵੀ ਸਵਾਲ ਕਰਦੇ ਨੇ ਕਿ ਪੁਲਿਸ ਤੇ ਪ੍ਰੈਸ਼ਰ ਬਹੁਤ ਪੈ ਗਿਆ ਕਿ ਏਡੇ ਵੱਡੇ ਵਪਾਰੀ ਦਾ ਕਤਲ ਹੋ ਗਿਆ, ਸ਼ਰੇਆਮ ਆ ਕੇ ਸ਼ੂਟਰ ਉਹਨਾਂ ਤੇ ਗੋਲੀਆਂ ਚਲਾ ਗਏ ਔਰ ਉਸ ਕਾਹਲ ਦੇ ਕਰਕੇ ਅਸਲੀ ਸ਼ੂਟਰ ਫੜੇ ਨਹੀਂ ਗਏ ਤੇ ਪੁਲਿਸ ਨੇ ਜਿਹੜੇ ਮਦਦ ਕਰਨ ਵਾਲੇ ਸੀਗੇ ਇਹਨਾਂ ਦਾ ਐਨਕਾਊਂਟਰ ਕਰਤਾ।
ਮੈਂ ਤੇ ਅੱਗੇ ਇਹ ਗੱਲ ਕਹਿਣਾ ਵੀ ਪੁਲਿਸ ਨੇ ਆਪਣੀ ਜਾਨ ਛਡਾਉਣ ਦੇ ਮਾਰੇ ਕਹਿਤਾ ਜੀ ਫੜੇ ਗਏ ਇਹਨਾਂ ਕੋਲ। ਹੁਣ ਜਦੋਂ ਰੌਲਾ ਪੈ ਗਿਆ, ਹੁਣ ਇਹਨਾਂ ਨੇ ਫੜਨ ਵਾਸਤੇ ਬੰਦੇ ਵੀ ਫੜੇ ਜਾਣੇ। ਦੇਖਿਓ ਤੁਸੀਂ ਥੋੜੇ ਦਿਨ ਰੁਕੋ, ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 2 ਦਿਨ ਨਹੀਂ ਲੱਗਣੇ, ਬੰਦੇ ਉਹ ਵੀ ਫੜੇ ਜਾਣੇ ਨੇ। ਚਾਹੇ ਉਹ ਫੜੇ ਜਾਂ ਕੋਈ ਬਣ, ਬੰਦੇ ਫਿੱਟ ਹੋ ਜਾਣੇ ਵੀ ਇਹੋ ਬੰਦੇ ਸੀ।
ਗੋਤਰਾ ਸਾਹਿਬ, ਲੋਕਾਂ ਦੇ ਮਨਾਂ 'ਚ ਇਸ ਵੇਲੇ ਡਰ ਹੋ ਗਿਆ, ਜਿਹੜਾ ਵਪਾਰੀ ਬੰਦਾ ਉਹਦੇ ਮਨ ਦੇ ਵਿੱਚ ਡਰ ਹੋ ਗਿਆ ਕਿ ਜੇ ਮੈਂ ਕਮਾ ਰਿਹਾ, ਜੇ ਮੇਰੇ ਕੋਲ ਚਾਰ ਪੈਸੇ ਆ ਰਹੇ ਨੇ ਮਿਹਨਤ ਕਰਕੇ ਤਾਂ ਮੈਨੂੰ ਫਰੋਤੀਆਂ ਆ ਰਹੀਆਂ ਨੇ, ਜੇ ਮੈਂ ਫਰੋਤੀ ਨਾ ਦਿੱਤੀ ਤੇ ਮੇਰੇ ਗੋਲੀ ਵੱਜਣ ਦਾ ਡਰ ਹੈਗਾ। ਇਹ ਠੱਲ ਪਏਗੀ ਕਿਵੇਂ? ਤੁਸੀਂ ਵੀ ਪੁਲਿਸ ਦੇ ਵਿੱਚ ਰਹੇ ਹੋ, ਇਹ ਕੰਮ ਹੁੰਦਾ ਕਿਵੇਂ ਹੈ, ਕਿਵੇਂ ਨੱਥ ਪੈ ਸਕਦੀ ਇਹਦੇ ਤੇ?
ਮੈਂ ਕਹਿੰਦਾ ਵੀ ਵਪਾਰੀ ਵਰਗ ਡਰਦਾ, ਪੰਜਾਬ ਦੇ ਵਿੱਚੋਂ ਵਪਾਰ ਖਤਮ ਹੋ ਰਿਹਾ, ਇੰਡਸਟਰੀ ਖਤਮ ਹੋ ਰਹੀ ਹੈ, ਤੇ ਜੇ ਇੰਡਸਟਰੀ ਖਤਮ ਹੋਏਗੀ ਸਾਡਾ ਪੰਜਾਬ ਬਾਹਰ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚੋਂ ਖਾਲੀ ਹੋ ਰਹੇ, ਪੰਜਾਬ ਦੇ ਵਿੱਚੋਂ ਬਾਹਰਲੀਆਂ ਸਟੇਟਾਂ 'ਚੋਂ ਆ ਕੇ ਕੋਈ ਨੌਕਰੀਆਂ ਕਰ ਰਿਹਾ, ਕੋਈ ਕੰਮ ਕਰ ਰਿਹਾ, ਉਹ ਬਾਹਰਲੀਆਂ ਸਟੇਟਾਂ 'ਚੋਂ ਆ ਰਹੇ ਨੇ, ਪਰ ਪੰਜਾਬ ਸਾਡਾ ਬਾਹਰ ਜਾ ਰਿਹਾ। ਉਹ ਬਾਹਰ ਜਾਣ ਦਾ ਰਿਜ਼ਲਟ ਇਹ ਆ ਕਿ ਜਿਹੜੇ ਬਾਹਰੋਂ ਆਉਂਦੇ ਨੇ, ਕਿਉਂ ਅੱਗੇ ਵੀ ਚੱਲਦਾ ਸੀ ਪੰਜਾਬ, ਅੱਗੇ ਵੀ ਚੱਲਦਾ, ਅੱਗੇ ਕਿਉਂ ਨਹੀਂ ਫਰੋਤੀਆਂ ਮੰਗੀਆਂ ਜਾਂਦੀਆਂ? ਉਦੋਂ ਵੀ ਤਾਂ ਹੈਗਾ ਸੀ ਸਰਕਾਰ। ਜਦੋਂ ਦੀ ਇਹ ਸਰਕਾਰ ਆਈ, ਮੈਂ ਕਹਿੰਦਾ ਫਰੋਤੀਆਂ ਉਦੋਂ ਤੋਂ ਸ਼ੁਰੂ ਹੋਈਆਂ, ਉਸ ਤੋਂ ਪਹਿਲਾਂ ਫਰੋਤੀ ਵਾਲਾ ਕੋਈ ਕੰਮ ਹੀ ਨਹੀਂ। ਕਿਤੇ ਵਿਰਲਾ ਵਾਂਝਾ ਕੋਈ ਇੱਕ ਅੱਧਾ ਕਿਤੇ ਹੋਇਆ, ਕਿਤੇ ਹੋ ਗਿਆ। ਆ ਫਰੋਤੀਆਂ ਵਾਲਾ ਕੰਮ ਤੇ ਆ ਸਰਕਾਰ ਆ ਤੇ ਸ਼ੁਰੂ ਹੋਇਆ। ਸਰਕਾਰ ਆਈ ਹੈ ਤੇ ਬਾਹਰੋਂ ਲੋਕਾਂ ਨੂੰ ਲਿਆ ਕੇ, ਬਾਹਰਲੇ ਸਟੇਟਾਂ 'ਚੋਂ ਲਿਆ ਕੇ ਪੰਜਾਬ 'ਚ ਨੌਕਰੀਆਂ, ਕੰਮ ਸਾਰਾ ਕਰਨਾ ਸ਼ੁਰੂ ਕਰਤਾ। ਉਦੋਂ ਹੀ ਇਹ ਕੰਮ ਸ਼ੁਰੂ ਹੋਇਆ, ਕਿਉਂਕਿ ਕ੍ਰਾਈਮ ਵਧਿਆ ਹੈ, ਘਟਿਆ ਨਹੀਂ। ਕ੍ਰਾਈਮ ਆਪਾਂ ਘਟਾਉਣ ਦੀ ਗੱਲ ਕਰਦੇ ਹਾਂ, ਜੇ ਕ੍ਰਾਈਮ ਘਟੇਗਾ ਤਾਂ ਹੀ। ਤੇ ਜੇ ਆਪਾਂ
ਇਹ ਪੁਲਿਸ ਦਾ ਡਰ ਸ਼ੂਟਰਾਂ ਨੂੰ ਖਤਮ ਹੋ ਗਿਆ, ਗੈਂਗਸਟਰਾਂ ਨੂੰ, ਕਿ ਸ਼ਰੇਆਮ ਕੋਈ ਰਾਹ ਜਾਂਦਾ ਜਾਂ ਕੋਈ ਆ ਰਿਹਾ ਤਾਂ ਗੋਲੀ ਚਲਾ ਦਿਓ ਉਹਦੇ ਤੇ?
ਮੈਂ ਇਹੋ ਗੱਲ ਕਹਿ ਕੇ ਹਟਿਆ ਵੀ ਡਰ ਖਤਮ ਹੋ ਗਿਆ ਜਦੋਂ ਬੰਦੇ ਹੀ ਬਾਹਰਲੀ ਸਟੇਟ 'ਚੋਂ ਲਿਆ ਕੇ ਇੱਥੇ ਪੰਜਾਬ 'ਚ ਬਿਠਾਤੇ। ਪੰਜਾਬ ਵਾਲਿਆਂ ਨੂੰ ਕਿਸੇ ਦਾ ਡਰ, ਕੋਈ ਜਾਣਕਾਰੀ, ਕੋਈ ਪੁੱਛ ਪੜਤਾਲ ਹੋਏਗੀ, ਜਿੰਨਾ ਬਾਹਰ ਵਾਲਿਆਂ ਨੂੰ ਕੋਈ ਜਾਣਦਾ ਹੀ ਨਹੀਂ। ਹੁਣ ਤੁਸੀਂ ਹੋ ਜਾਂ ਮੈਂ ਆ, ਤੁਸੀਂ ਮੇਰੇ ਕੋਲ ਲੰਘਦੇ, ਮੈਂ ਤੁਹਾਨੂੰ ਜਾਣਦਾ, ਜਾਂ ਤੁਹਾਡੇ ਸੱਜਣ ਮਿੱਤਰ ਰਿਸ਼ਤੇਦਾਰ ਕੋਲ ਲੰਘਦਾ, ਮੈਂ ਉਹਨਾਂ ਨੂੰ ਜਾਣਦਾ। ਹੁਣ ਬੰਦਾ ਹੀ ਬਾਹਰਲਾ ਹੋਵੇ, ਜਿੱਦਾਂ ਮੰਨ ਲਓ ਕੋਈ ਬੰਦਾ ਲੰਘਦਾ, ਉਹਨੂੰ ਮੈਂ ਜਾਣਦਾ ਹੀ ਨਹੀਂ ਤੇ ਮੈਂ ਕਿੱਦਾਂ ਕਹਾਂਗਾ ਪਿਆ?
ਤੇ ਨੈਚੁਰਲੀ ਗੱਲ ਵੀ ਆਪੇ ਹੀ ਕ੍ਰਾਈਮ ਵੱਧਦਾ ਪਿਆ, ਘਟਦਾ ਥੋੜੀ ਪਿਆ।
ਕੋਈ ਕਹਿੰਦਾ ਕਿ ਪਹਿਲਾਂ ਵੀ ਇਦਾਂ ਹੁੰਦਾ ਸੀਗਾ, ਪਹਿਲਾਂ ਵੀ ਇਹ ਚੀਜ਼ਾਂ ਚੱਲਦੀਆਂ ਸੀ, ਕੋਈ ਕਹਿੰਦਾ ਕਿ ਹੁਣ ਜਿਹੜਾ ਇਹ ਕੰਮ ਜ਼ਿਆਦਾ ਵੱਧ ਗਿਆ। ਤੁਸੀਂ ਵੀ ਪੁਲਿਸ ਦੇ ਵਿੱਚ ਰਹੇ ਹੋ, ਪਹਿਲਾਂ ਇੰਨਾ ਨਹੀਂ ਸੀ।
ਪਹਿਲਾਂ ਕਿੱਥੇ ਚੱਲਦੀਆਂ, ਕਿੱਥੇ ਪਹਿਲਾਂ ਇੰਨਾ ਕ੍ਰਾਈਮ ਕਿੱਥੇ ਸੀ, ਇੰਨਾ ਕੁਛ ਕਿੱਥੇ, ਇੰਨੀਆਂ ਫਰੌਤੀਆਂ ਕਿੱਥੇ ਹੁੰਦੀਆਂ? ਮੈਂ ਤਾਂ ਅੱਗੇ ਦੱਸਿਆ ਵੀ ਫਰੌਤੀਆਂ ਵਾਲਾ ਕੋਈ ਏਡਾ ਵੱਡਾ, ਬਹੁਤੀ ਵੱਡੀ ਫਰੌਤੀ ਕਿਤੇ ਹੀ ਕਿਤੇ ਕੋਈ ਹੋਇਆ ਕਿਤੇ, ਪਰ ਬੰਦੇ ਫੜੇ ਵੀ ਜਾਂਦੇ ਸੀ। ਇਹ ਗੱਲ ਨਹੀਂ ਵੀ ਫੜੇ ਨਹੀਂ, ਫੜੇ ਵੀ ਜਾਂਦੇ ਸੀ। ਬੈਂਕ ਡਕੈਤੀਆਂ ਹੁੰਦੀਆਂ ਸੀ, ਉਹ ਵੀ ਫੜੇ ਗਏ।
ਪਰ ਇਹ ਹੈ ਕਿ ਜੇ ਇਹਦੀ ਜੜ੍ਹ ਫੜੀ ਜਾਊਗੀ ਫੇਰ ਹੀ ਹੈ। ਹੁਣ ਇਹੀ ਗੱਲ ਹੁੰਦੀ ਹੈ ਕਿ ਨਾ ਤਾਂ ਸ਼ੂਟਰ ਫੜੇ ਗਏ, ਨਾ ਜਿਨ੍ਹਾਂ ਪਲੈਨਿੰਗ ਕੀਤੀ ਸੀ ਉਹ ਫੜੇ ਗਏ, ਨਾ ਜਿਨ੍ਹਾਂ ਨੇ ਸਾਰੇ ਸਾਜ਼ਿਸ਼ ਇਹਦੀ ਘੜੀ ਸੀ ਜਾਂ ਜਿਨ੍ਹਾਂ ਨੇ ਪੋਸਟਾਂ ਪਾਈਆਂ, ਪੋਸਟਾਂ ਲੈ ਕੇ ਜ਼ਿੰਮੇਵਾਰੀ ਲਈ, ਮੇਨ ਬੰਦਾ ਤਾਂ ਕਹਿੰਦੇ ਕੋਈ ਵੀ ਨਹੀਂ ਫੜਿਆ ਗਿਆ।
ਮੇਨ ਫੜਿਆ ਤਾਂ ਹੀ ਜਾਏਗਾ ਜੇ ਪੁਲਿਸ ਇਮਾਨਦਾਰੀ ਨਾਲ ਕੰਮ ਕਰੇਗੀ। ਜੇ ਇਹੋ ਜਿਹਾ ਐਨਕਾਊਂਟਰ ਕੱਲ੍ਹ ਨੂੰ ਫੇਰ ਕਿਸੇ ਦਾ ਕਰਤਾ ਜਾਏ, ਫੇਰ ਕੀ ਕਰੂਗਾ? ਮੈਂ ਤਾਂ ਇਹ ਗੱਲ ਕਰਦਾ ਵੀ ਪੁਲਿਸ ਨੂੰ ਕਰਦਾ, ਬੇਨਤੀ ਕਰਦਾ ਵਾਰ-ਵਾਰ ਵੀ ਇਮਾਨਦਾਰੀ ਨਾਲ ਕੰਮ ਕਰੋ ਯਾਰ, ਇੰਡੀਪੈਂਡੈਂਟ ਕੰਮ ਕਰੋ, ਕਿਸੇ ਸਰਕਾਰ ਦੇ ਪ੍ਰੈਸ਼ਰ ਥੱਲੇ ਨਾ ਕੰਮ ਕਰੋ, ਨਾ ਕਿਸੇ ਅਫਸਰਾਂ ਦੇ, ਜੋ ਹੈ ਅਸਲੀਅਤ ਉਹੀ ਕਰੋ। ਜਿੰਨੇ ਵੀ ਮੇਰੇ ਥਾਣੇਦਾਰ ਭਰਾ ਜਾਂ SHO ਜਾਂ DSP ਸੁਣਦੇ ਹੋਣਗੇ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜੇ DGP ਤੱਕ ਸਸਪੈਂਡ ਹੋਦਾ ਤੇ SSP suspend ਹੋਦੇ ਤੇ ਕੰਮ ਕਿਹੜਾ ਕਰੂਗਾ? ਮੈਨੂੰ ਇਸ ਗੱਲ ਦਾ ਜਵਾਬ ਮੈਂ ਸਰਕਾਰ ਨੂੰ ਪੁੱਛਦਾ, ਮੈਂ ਜਿੰਨੇ ਵੀ ਸੀਨੀਅਰ ਅਫਸਰ ਸੁਣਦੇ ਹੋਣ, ਪ੍ਰੈਸ ਮੀਡੀਆ ਜੋ ਵੀ ਸੁਣਦਾ ਹੋਏ, ਮੈਂ ਉਹਨਾਂ ਨੂੰ ਇੱਕੋ ਸਵਾਲ ਕਰਦਾ, ਜੇ DGP vigilance DGP suspend ਕੀਤਾ, SSP Fazilka suspend ਕੀਤਾ, DGP vigilance ਨਾਲ ਦੋ SSP ਹੋਰ ਸਸਪੈਂਡ ਕੀਤੇ, ਅੱਤਵਾਦ ਰਿਹਾ, ਬੜਾ ਮਾਹੌਲ ਖਰਾਬ ਰਿਹਾ, ਪਰ ਉਸ ਵੇਲੇ ਕੋਈ ਸੀਨੀਅਰ ਅਫਸਰ ਸਸਪੈਂਡ ਨਹੀਂ ਹੁੰਦੇ। ਸਸਪੈਂਡ ਕਿਤੇ ਹੋਇਆ, ਕੋਈ SHO ਕਰ ਦਿੱਤਾ ਜਾਂ ਕੋਈ ਹੌਲਦਾਰ ਮੁਨਸ਼ੀ ਕਰ ਦਿੱਤਾ ਕਿਤੇ, ਇਸ ਤੱਕ ਉਹ ਵੀ ਬਹੁਤ ਹੀ ਕਿਤੇ ਕੋਈ ਸਿਰੋਂ ਪਾਣੀ ਲੰਘ ਜੇ ਤਾਂ ਹੁੰਦੇ ਸੀ ਨੇ ਸਸਪੈਂਡ। ਕਿਉਂਕਿ ਮੈਂ ਵੀ 89 ਦਾ ਭਰਤੀ ਹੋਇਆ ਸੀ, ਅਜੇ ਪ੍ਰੋਬੇਸ਼ਨਰ ਭਰਤੀ ਹੋਇਆ ਸੀ ਮੈਂ, ਕੋਈ ਮੈਂ ਡਾਇਰੈਕਟ ਮੈਂ ਹੋਇਆ ਸੀ ਭਰਤੀ, ਕੋਈ ਮੈਂ ਤੇ ਹੈ ਨਹੀਂ ਵੀ ਜਿਹੜਾ ਮੈਨੂੰ ਪਤਾ ਨਹੀਂ, ਪਰ ਉਹ ਇਹ ਸੀ ਵੀ ਉਦੋਂ ਕੋਈ ਗੱਲ ਹੁੰਦੀ ਤੇ ਹੁੰਦਾ ਸੀ।
ਕੀ ਲੱਗਦਾ ਇਹ ਹੁਣ ਜਿਹੜੇ ਸ਼ੂਟਰ ਫਰਾਰ ਨੇ ਇਸ ਵੇਲੇ ਜਾਂ ਕੱਲ ਐਨਕਾਊਂਟਰ ਦੇ ਦੌਰਾਨ ਜਿਹੜੇ ਫਾਇਰਿੰਗ ਕਰਕੇ ਭੱਜੇ ਨੇ, ਫੜੇ ਜਾਣਗੇ ਛੇਤੀ?
ਫੜੇ ਜਾਣਗੇ, ਬਿਲਕੁਲ ਫੜੇ ਜਾਣਗੇ, ਪੁਲਿਸ ਫੜੇਗੀ, ਜ਼ਰੂਰ ਫੜੇਗੀ ਨਾ, ਫੜੇ ਜਾਣਗੇ। ਇਹ ਕੰਮ ਨਹੀਂ ਹੁੰਦਾ ਵੀ ਪੰਜਾਬ ਦੇ ਵਿੱਚ ਕ੍ਰਾਈਮ ਹੋਇਆ ਤੇ ਫੜਿਆ ਨਾ ਜਾਏ, ਫੜੇਗੀ ਪੁਲਿਸ, ਬਿਲਕੁਲ ਫੜੇਗੀ, ਇਹ 'ਚ ਕੋਈ ਸ਼ੱਕ ਨਹੀਂ ਵੀ ਇਹ ਥੋੜਾ ਗੱਲ ਵੀ ਪੰਜਾਬ 'ਚ ਸਾਰੀ ਦੁਨੀਆ ਇੱਦਾਂ ਤੇ ਦੁਨੀਆ ਮਰਨੀ ਸ਼ੁਰੂ ਹੋ ਗਈ, ਇਹਦਾ ਜਿਹੜਾ ਮਰਜ਼ੀ ਉੱਠ ਕੇ ਮਾਰਦੇ, ਪੁਲਿਸ ਫੜੇਗੀ, ਪੁਲਿਸ ਇਮਾਨਦਾਰੀ ਨਾਲ ਫੜੇਗੀ, ਚਾਹੇ ਜੋ ਮਰਜ਼ੀ ਹੋਏ, ਪੁਲਿਸ ਨੂੰ ਟਾਈਮ ਜ਼ਰੂਰ ਲੱਗ ਸਕਦਾ।
ਫਿਰ ਇਹ ਵੀ ਸਵਾਲ ਇਹ ਵੀ ਹੈ, ਕਹਿੰਦੇ ਨੇ ਕਿ ਹੁਣ ਜਿਹੜੇ ਅਸਲੀ ਜਦੋਂ ਫੜੇਗੀ ਪੁਲਿਸ, ਕੀ ਉਹਨਾਂ ਦਾ ਵੀ ਐਨਕਾਊਂਟਰ ਹੋਏਗਾ ਕਿ ਜਾਂ ਫਿਰ 5-7 ਸਾਲ ਜੇਲ੍ਹਾਂ ਦੇ ਵਿੱਚ ਲਾ ਕੇ ਨਿਕਲ ਆਉਣਗੇ?
ਇਹ ਮੌਕੇ ਦੇ ਹਾਲਾਤਾਂ ਮੁਤਾਬਕ ਦੇਖਿਆ ਜਾਏ ਵੀ ਕਿੱਦਾਂ ਫੜੇ ਜਾਂਦੇ ਨੇ।
ਹਾਂ,
ਕਈ ਵਾਰੀ ਕੋਈ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਜਦੋਂ ਉਹਨਾਂ ਕੋਲ ਸਾਰਾ ਕੁਝ ਅਸਲਾ ਅਮਨੀਸ਼ਨ ਨਾਲ ਜੇ ਉਹ ਬੰਦਾ ਹੀ ਮਾਰਨ ਆ ਸਕਦੇ ਉਸ ਵਪਾਰੀ ਨੂੰ, ਤੇ ਖਰੇ ਫੜੇ ਹੀ ਉਸ ਤਰੀਕੇ ਨਾਲ ਜਾਣ ਕੇ ਜਦੋਂ ਸਾਰਾ ਅਸਲਾ ਅਮਨੀਸ਼ਨ ਉਹਨਾਂ ਕੋਲ ਹੋਵੇ, ਉਸ ਵੇਲੇ ਐਨਕਾਊਂਟਰ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਉਸ ਵੇਲੇ ਐਨਕਾਊਂਟਰ ਨਹੀਂ, ਜੇ ਇਹ ਐਨਕਾਊਂਟਰ ਹੈ ਤੇ ਉਹ ਵੀ ਐਨਕਾਊਂਟਰ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਵੀ ਨਹੀਂ ਹੋਵੇ।
ਹਾਲਾਤਾਂ ਤੇ ਡਿਪੈਂਡ ਕਰਦਾ,
ਹਾਲਾਤ ਮੌਕੇ ਦੇ ਹਾਲਾਤਾਂ ਮੁਤਾਬਕ ਉਦੋਂ ਕੀ ਹਾਲਾਤ ਕੀ ਸਟੇਜ ਇਸ ਮੁਤਾਬਕ। ਤੇ ਮੈਂ ਇਹੋ ਗੱਲ ਕਰਦਾ ਵੀ ਬੰਦੇ ਸਾਡੀ ਪੁਲਿਸ ਨੂੰ ਇਮਾਨਦਾਰੀ ਨਾਲ ਥੋੜਾ ਕੰਮ ਕਰਨ ਦਿਓ। ਪੁਲਿਸ ਕੰਮ ਕਰਨਾ ਚਾਹੁੰਦੀ ਹੈ, ਪਰ ਕੰਮ ਕਰਨ ਨਹੀਂ ਦਿੰਦੀ ਸਰਕਾਰ, ਸਰਕਾਰਾਂ ਨਹੀਂ ਕਰਨ ਦਿੰਦੀਆਂ, ਸਰਕਾਰਾਂ ਦੀ ਦਖਲਅੰਦਾਜ਼ੀ ਹੈ।
ਸਰਕਾਰਾਂ ਨਹੀਂ ਕਰਨ
ਕੀ ਕਰਨਗੇ ਸਰਕਾਰਾਂ ਦੀ ਦਖਲਅੰਦਾਜ਼ੀ ਵਿੱਚ ਕੰਮ ਨਹੀਂ ਕਰ ਸਕਦੀ ਪੁਲਿਸ।
ਦਿੰਦੀਆਂ। ਪਰ ਹੁਣ ਗੈਂਗਸਟਰਾਂ ਨੂੰ ਬਚਾਉਣ ਦੇ ਵਿੱਚ ਵੀ ਸਰਕਾਰਾਂ ਮਦਦ ਕਰਦੀਆਂ,
ਬਿਲਕੁਲ ਸਰਕਾਰਾਂ ਦੀ ਮਦਦ ਤੇ ਬੰਦਾ ਫੜਿਆ ਜਾਂਦਾ, ਸਰਕਾਰ ਛਡਾ ਦਿੰਦੀ ਬੰਦਾ, SHO ਇੱਕ ਜਾਂ ਇੰਸਪੈਕਟਰ।
ਪਰ ਬਦਨਾਮੀ ਵੀ ਸਭ ਤੋਂ ਵੱਧ ਸਰਕਾਰਾਂ ਦੀ ਹੋ ਰਹੀ ਹੈ ਇਸ ਵੇਲੇ ਤਾਂ।
ਮੈਂ ਪਹਿਲੀਆਂ ਸਰਕਾਰਾਂ ਰਹੀਆਂ, ਤੁਸੀਂ ਦੱਸੋ ਮੈਨੂੰ ਕਿੰਨੇ ਕੁ ਬੰਦੇ ਨਹੀਂ, ਕਿੰਨੇ ਗੈਂਗਸਟਰ ਕਿੰਨੇ ਕੁ ਹੋਏ ਨੇ? ਹੁਣ ਹੀ ਹੋਏ ਨਾ ਸਾਰੇ ਗੈਂਗਸਟਰ ਵੀ, ਹੁਣ ਕ੍ਰਿਮੀਨਲ ਵੀ ਜਿੰਨੇ ਵੀ ਹੋਏ ਵੱਧ ਤੋਂ ਵੱਧ ਹੁਣ ਹੀ ਸ਼ੁਰੂ ਹੋਏ ਨਾ, ਪਹਿਲਾਂ ਕਿਉਂ ਨਹੀਂ ਹੋਏ?
ਸਰਕਾਰਾਂ ਰਹੀਆਂ, ਸਰਕਾਰਾਂ ਨੇ ਕਦੀ ਦਖਲਅੰਦਾਜ਼ੀ ਨਹੀਂ ਦਿੱਤੀ। ਪੁਲਿਸ ਨੂੰ ਕਿਹਾ ਵੀ ਕੰਮ ਚਾਹੀਦਾ, ਪੁਲਿਸ ਨੂੰ ਕਿਹਾ ਵੀ ਆਹ ਬੰਦਾ ਫੜਨਾ, ਆਹ ਕੰਮ ਹੋਇਆ ਫੜਨਾ। ਤੁਸੀਂ ਦੇਖੋ ਲੁਧਿਆਣਾ ਕਿੱਡੀ ਵੱਡੀ ਬੈਂਕ ਡਕੈਤੀ, ਉਹ ਫੜੇ। ਸਾਡੇ ਜਲੰਧਰ ਦੇ ਵਿੱਚ ਯੂਕੋ ਬੈਂਕ 'ਚ ਡਕੈਤੀ ਹੋਈ, ਉਹ ਫੜੇ। ਕਿੱਡੇ ਕਿੱਡੇ ਵੱਡੇ ਡਕੈਤੀਆਂ ਹੋਈਆਂ, ਫੜੇ ਸੀ ਨਾ। ਬੜੀਆਂ ਪੁਰਾਣੀਆਂ ਗੱਲਾਂ ਚਲੋ ਮੈਂ ਕਰਦਾ ਹਾਂ, ਉਹ ਵੀ ਫੜੇ ਸੀ ਨਾ। ਉਹ ਕਿਉਂ ਫੜੇ ਸੀ? ਕਿਉਂਕਿ ਪੁਲਿਸ ਇਮਾਨਦਾਰੀ ਨਾਲ ਕੰਮ ਕਰਦੀ ਸੀ, ਡਿਊਟੀ ਲੱਗੀ। ਤੇ ਜੇ ਪੁਲਿਸ ਨੂੰ ਹੁਣ ਵੀ ਇੰਡੀਪੈਂਡੈਂਟ ਕੰਮ ਕਰਨ ਦਾ ਦਿੱਤਾ ਜਾਵੇ ਤੇ ਫੜੇ ਇਹ ਵੀ ਜਾਣਗੇ, ਚਾਹੇ ਕੋਈ ਵੀ ਹੋਏ। ਪੁਲਿਸ ਦੀ ਮੈਂ ਕਹਿੰਦਾ ਪੁਲਿਸ ਨੂੰ ਜੇ ਪੁਲਿਸ ਚਾਹਵੇ ਬੰਦਾ ਦਾ ਪਤਾ ਨਹੀਂ ਹਿੱਲ ਸਕਦਾ।
ਪਤਾ ਨਹੀਂ ਹੋ ਸਕਦਾ।
ਠੀਕ ਹੈ ਨਾ ਗੱਲ? ਪਰ ਪੁਲਿਸ ਨੂੰ ਜੇ ਕੰਮ ਕਰਨ ਦੇਗਾ ਤਾਂ ਹੀ ਹੈ ਨਾ। ਬੰਦਾ ਅਜੇ ਐਸਐਚਓ ਨੇ ਕਿਤੇ ਲਾ ਕੇ ਬੰਦੇ ਕੋਈ ਪੱਲਿਓਂ ਜੇਬ 'ਚੋਂ ਪੈਸੇ ਖਰਚ ਕੇ ਜਾਂ ਡੀਐਸਪੀ ਨੇ, ਹਲਕਾ ਜੀਓ ਨੇ ਬੰਦੇ ਇਕੱਠੇ ਕਰ ਕੁਰ ਕੇ, ਕਿਉਂਕਿ ਇਨਫਾਰਮਰ ਜਿਹੜੇ ਲੈਣੇ ਪੈਂਦੇ ਨੇ ਉਹ ਪੇਡ ਹੀ ਲੈਣੇ ਪੈਂਦੇ ਨੇ ਬੰਦਿਆਂ ਨੂੰ ਵੀ ਯਾਰ ਫਲਾਣੀ ਜਗ੍ਹਾ ਤੋਂ ਮੈਨੂੰ ਸਾਰੀ ਇਨਫੋਰਮੇਸ਼ਨ ਚਾਹੀਦੀ। ਉਹ ਲੈ ਕੇ ਉਹਨੇ ਕੀਤੇ ਹੁੰਦੇ ਇਕੱਠੇ, ਉਹਨੂੰ 10 ਦਿਨ ਲੱਗੇ, 15 ਦਿਨ ਉਹਨੇ ਪੱਲਿਓਂ ਪੈਸੇ ਖਰਚੇ ਹੁੰਦੇ ਨੇ ਕਿ ਯਾਰ ਮੇਰੇ ਇਲਾਕੇ 'ਚ ਕ੍ਰਾਈਮ ਹੋਇਆ, ਬੰਦਾ ਫੜਨਾ। ਤੇ ਜੇ ਬੰਦਾ ਫੜ ਕੇ ਉਹ ਐਸਐਚਓ ਵਿਚਾਰਾ 15-20 ਦਿਨ ਲਾ ਕੇ, ਮਹੀਨਾ ਉਹਦੇ ਲੈ ਕੇ ਥਾਣੇ ਲੈ ਕੇ ਆਉਂਦਾ ਤਾਂ ਮਗਰੋਂ ਫੋਨ ਆ ਜਾਂਦਾ, ਮੈਂ ਫਲਾਣਾ ਐਮਏ ਬੋਲਦਾ ਜੀ, ਐਮਐਲਏ, ਇਹਨੂੰ ਬੰਦੇ ਨੂੰ ਛੱਡ ਦਿਓ। ਉਹ ਵਿਚਾਰਾ ਐਸਐਚਓ ਕੀ ਕਰੇਗਾ ਉੱਥੇ? ਇਹੋ ਜਿਹੇ ਹਾਲਾਤ ਹੋਏ ਪਏ ਨੇ। ਤੇ ਕੰਮ ਉਹੀ ਹੀ ਕਰਦਾ। ਮੈਂ ਕਹਿੰਦਾ ਵੀ ਕਈ ਅਫਸਰ ਇਹੋ ਜਿਹੇ ਵਿੱਚ ਕਹਿ ਰਹੇ ਨੇ, ਕਹਿੰਦੇ ਵੀ ਸਾਨੂੰ ਕੰਮ ਕਰਨ ਦਾ ਦਿੱਤਾ ਨਹੀਂ ਜਾਂਦਾ ਸਰਕਾਰ ਦਾ, ਅਸੀਂ ਕਹਿੰਦੇ ਡਰਦੇ ਹਾਂ ਹੁਣ ਕੰਮ ਤੋਂ। ਕੰਮ ਡਰਦੇ, ਜਦੋਂ ਕੰਮ ਕਰੇਗਾ ਤੇ ਗਲਤੀ ਕਿਤੇ ਹੁੰਦੀ ਹੈ। ਮੈਂ ਲਾਸਟ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਡੀਆਈਜੀ ਨੂੰ ਜਾਂ ਡੀਜੀਪੀ ਨੂੰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਐਨਕਾਊਂਟਰ ਹੋਇਆ, ਕੀ ਤੁਸੀਂ ਆਪਣੀ ਜਿਮਣੀ ਦਿਓਗੇ ਵਿੱਚ ਉਹਦੇ ਕਿ ਇਹ ਜਿਹੜਾ ਐਨਕਾਊਂਟਰ ਹੋਇਆ ਠੀਕ ਹੈ? ਜਾਂ ਮੈਂ ਡੀਆਈਜੀ ਸਾਹਿਬ ਨੂੰ ਪੁੱਛਦਾ, ਕੀ ਤੁਹਾਡੀ ਜਿਮਣੀ ਵਿੱਚ ਆਏਗੀ? ਕੀ ਤੁਸੀਂ ਜਿਮਣੀ ਦੇ ਵਿੱਚ ਇਹ ਲਿਖੋਗੇ ਕਿ ਐਨਕਾਊਂਟਰ ਜਿਹੜਾ ਹੋਇਆ ਸਹੀ ਹੋਇਆ? ਤੋ ਮੈਂ ਜਿੰਨੇ ਵੀ ਮੇਰੇ ਐਸਐਚਓ ਪੰਜਾਬ ਦੇ ਸੁਣਦੇ ਹੋਣ, ਜਿੱਥੇ ਵੀ ਇਹੋ ਜਿਹਾ ਐਨਕਾਊਂਟਰ ਹੋਏ, ਜਿਹੜਾ ਵੀ ਮੌਕੇ ਤੇ ਅਫਸਰ ਹੁੰਦਾ ਉਹਦੇ ਕੋਲੋਂ ਜਿਮਣੀ ਦਵਾਓ। ਐਵੇਂ ਤੁਸੀਂ ਨਾ ਫਸੀ ਜਾਓ, ਕੱਲ੍ਹ ਨੂੰ ਤੁਸੀਂ ਅੰਦਰ ਹੋ ਜਾਣਾ ਤੇ ਮੁੜ ਕੇ ਇਹਨਾਂ ਨੇ ਕਹਿਣਾ ਕੋਈ ਨਹੀਂ, ਇਹਨੇ ਗਲਤ ਕੰਮ ਕੀਤਾ ਸੀ ਤਾਂ ਅੰਦਰ ਹੋ ਗਿਆ। ਅੱਜ ਇਹ ਸਹੀ ਲੱਗਣਾ ਤੁਹਾਨੂੰ, ਬਾਅਦ 'ਚ ਕਹਿਣਾ ਇਹ ਗਲਤ ਕੰਮ ਹੋ ਗਿਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਮੇਰੇ ਐਸਐਚਓ ਸੁਣਦੇ ਨੇ, ਜਿੰਨੇ ਮੇਰੇ ਵੀਰ ਭਰਾ ਸੁਣਦੇ, ਉਹਨਾਂ ਨੂੰ ਇਹ ਗੱਲ ਕਹਿਣਾ ਵੀ ਇਹ ਜਿਮਣੀ ਵੀ ਇਹਨਾਂ ਅਫਸਰਾਂ ਕੋਲੋਂ ਜ਼ਰੂਰ ਦਵਾਇਓ, ਇਹਨਾਂ ਕੋਲੋਂ ਵੀ ਆ ਇਹਨਾਂ ਦੇ ਕੋਲੋਂ ਹੋਇਆ ਕੰਮ। ਧੰਨਵਾਦ ਜੀ ਮੇਰਾ।